8 ਦਿਨਾਂ ਦੀ ਜਦੋ ਜਹਿਦ ਤੋਂ ਬਾਅਦ ਕਿਸਾਨ ਜਥੇਬੰਦੀਆਂ ਸਰਕਾਰ ਉੱਤੇ ਦਬਾਅ ਪਾ ਕੇ ਸ਼ੁਕਰਨ ਸਿੰਘ ਜਿਹੜਾ ਇੱਕ ਨੌਜਵਾਨ ਕਿਸਾਨ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸੀ ਉਸ ਕੇਸ ਦੇ ਵਿੱਚ ਪਰਚਾ ਦਰਜ ਕਰਾਉਣ ਦੇ ਵਿੱਚ ਕਾਮਯਾਬ ਹੋਈਆਂ ਸਾਰਾ ਪੰਜਾਬ ਨਾਲ ਖੜਿਆ ਪੰਜਾਬ ਸਰਕਾਰ ਨੂੰ ਲਾਂਹਤਾ ਪਈਆਂ ਤਾਂ ਕਿਤੇ ਕੱਲ ਦੇਰ ਰਾਤ ਪੰਜਾਬ ਸਰਕਾਰ ਨੇ ਇੱਕ ਪਰਚਾ ਦਰਜ ਕੀਤਾ ਪਰ ਕੀ ਅਸੀਂ ਇਹਨੂੰ ਕਾਮਯਾਬੀ ਕਹਿ ਸਕਦੇ ਹਾਂ ਕਿਉਂਕਿ ਜਿਸ ਤਰੀਕੇ ਦਾ ਪਰਚਾ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਵੱਲੋਂ ਇਸ ਕੇਸ ਦੇ ਵਿੱਚ ਦਰਜ ਕੀਤਾ ਗਿਆ ਉਹ ਮੈਨੂੰ ਲੱਗਦਾ ਹੈ ਕਿ ਕਾਫੀ ਨਹੀਂ ਕਿਉਂਕਿ ਇਹ ਇੱਕ ਜ਼ੀਰੋ ਐਫ ਆਈ ਆਰ ਹੈ ਜਿਹੜੀ ਅਣਪਛਾਤੇ ਲੋਕਾਂ ਦੇ ਖਿਲਾਫ ਕੀਤੀ ਗਈ ਮੈਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜ਼ੀਰੋ ਐਫ ਆਈ ਆਰ ਦਾ ਮਤਲਬ ਹੁੰਦਾ ਹੈ ਕਿ ਪੰਜਾਬ ਸਰਕਾਰ ਇਸ ਗੱਲ ਤੋਂ ਤਾਂ ਮੁੱਕਰ ਗਈ ਹੈ ਕਿ ਇਹ ਜਿਹੜੀ ਘਟਨਾ ਹੈ ਇਹ ਪੰਜਾਬ ਦੇ ਵਿੱਚ ਹੋਈ ਹੈ ਕਿਉਂਕਿ ਜ਼ੀਰੋ ਐਫ ਆਈ ਆਰ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਘਟਨਾ ਕਿਤੇ ਹੋਰ ਹੋਈ ਹੈ ਅਸੀਂ ਪਰਚਾ ਪੰਜਾਬ ਦੇ ਵਿੱਚ ਦਰਜ ਕਰ ਰਹੇ ਹਾਂ ਸੋ ਕੀ ਪੰਜਾਬ ਸਰਕਾਰ ਇਹ ਕਹਿਣਾ ਚਾਹੁੰਦੀ ਹੈ ਕਿ ਖਨੌਰੀ ਜਿੱਥੇ ਸ਼ੁਕਰਨ ਸਿੰਘ ਦੀ ਮੌਤ ਹੋਈ ਹੈ ਉਹ ਪੰਜਾਬ ਦੀ ਜਗ੍ਹਾ ਨਹੀਂ ਸੀ ਇਹ ਮੇਰਾ ਪਹਿਲਾ ਸਵਾਲ ਹੈ ਦੂਜਾ ਸਵਾਲ ਹੈ ਕਿ ਅਣਪਛਾਤੇ ਕਿਉਂ ਭਗਵੰਤ ਮਾਨ ਸਾਹਿਬ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜ ਕੇ ਕਹਿੰਦੇ ਸੀ ਕਿ ਕਦੇ ਪੁਲਿਸ ਵੀ ਅਣਪਛਾਤੀ ਹੋਈ ਹੈ ਕਿਉਂਕਿ ਅਗਰ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਦੀ ਤਣਾਤੀ ਹੈ ਉਹ ਕਿਸੇ ਆਰਡਰਾਂ ਦੇ ਤਹਿਤ ਹੈ ਉੱਥੇ ਜਿਹੜੇ ਪੁਲਿਸ ਅਫਸਰ ਨੇ ਪੁਲਿਸ ਮੁਲਾਜ਼ਮ ਨੇ ਉਹ ਬਾਈ ਨੇਮ ਹੋਣਗੇ ਫਿਰ ਅਣਪਛਾਤੇ ਲੋਕਾਂ ਦੇ ਖਿਲਾਫ ਐਫਆਈਆਰ ਕਿਉਂ ਸਾਡਾ ਪੰਜਾਬ ਸਰਕਾਰ ਦੀ ਸਾਰੀ ਅਫਸਰशाही ਏਡੀਜੀਪੀ ਰੈਂਕ ਦੇ ਅਫਸਰ ਖਨੌਰੀ ਬਾਰਡਰ ਦੇ ਉੱਤੇ ਸੀ ਕਿ ਉਹਨਾਂ ਨੂੰ ਨਹੀਂ ਪਤਾ ਕਿਉਂਕਿ ਉਹ ਤਾਂ ਰੁਟੀਨ ਦੇ ਵਿੱਚ ਗੱਲਬਾਤ ਕਰ ਰਹੇ ਨੇ ਕਿ ਹਰਿਆਣੇ ਵਾਲੇ ਪਾਸੇ ਕਿਹੜੇ ਅਫਸਰ ਤਨਾਤ ਹੈ ਕੀ ਇਹਨੂੰ ਜਾਣ ਬੁੱਝ ਕੇ ਅਣਪਛਾਤੇ ਰੱਖਿਆ ਗਿਆ ਖਾਲੀ ਰੱਖਿਆ ਗਿਆ ਤਾਂ ਕਿ ਕੱਲ ਨੂੰ ਇਹਦੇ 'ਚ ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸਾਨ ਆਗੂਆਂ ਨੂੰ ਨਾਮਜ਼ਦ ਕਰ ਦਿੱਤਾ ਜਾਵੇ ਸੋ ਇਹ ਕਿਤੇ ਨਾ ਕਿਤੇ ਸੁਭਕਰਨ ਸਿੰਘ ਨੂੰ ਇਨਸਾਫ ਦੇਣ ਵਾਲੇ ਪਾਸੇ ਗੱਲ ਨਹੀਂ ਕਿਉਂਕਿ ਇਹ ਦੋਨੇ ਚੀਜ਼ਾਂ ਚਾਹੇ ਜ਼ੀਰੋ ਐਫ ਆਈ ਆਰ ਹੋਵੇ ਚਾਹੇ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਹੋਵੇ ਕਿਉਂਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਆਪਣੇ ਪਰਚੇ 'ਚ ਇਹ ਕਹਿਣਾ ਚਾਹੁੰਦੀ ਹੈ ਕਿ ਪਤਾ ਹੀ ਨਹੀਂ ਕਿ ਕਤਲ ਹੋਇਆ ਕਿੱਥੇ ਤੇ ਪਤਾ ਹੀ ਨਹੀਂ ਕਿ ਕਤਲ ਕਿਨੇ ਕੀਤਾ ਸੋ ਫਿਰ ਇਹ ਇਨਸਾਫ ਕਾਦਾ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਤੁਸੀਂ ਪੰਜਾਬ ਨੂੰ ਜਵਾਬ ਦਿਓ ਕਿਸਾਨਾਂ ਨੂੰ ਜਵਾਬ ਦਿਓ ਕਿ ਤੁਸੀਂ ਸ਼ਰੇਆਮ ਹਰਿਆਣਾ ਪੁਲਿਸ ਦਾ ਪੱਖ ਪੂਰਿਆ ਹਰਿਆਣੇ ਦਾ ਪੱਖ ਪੂਰਿਆ ਤੇ ਤੁਸੀਂ ਆਪ ਮੰਨੇ ਤੁਹਾਡੀ ਪੁਲਿਸ ਮੰਨੀ ਤੁਹਾਡੀ ਸਰਕਾਰ ਮੰਨੀ ਕਿ ਘਟਨਾ ਪੰਜਾਬ ਦੇ ਵਿੱਚ ਨਹੀਂ ਹੋਈ ਇਹਦੀ ਕੋਈ ਜਵਾਬ ਦੇਈ ਹੈ